Kultarsinghsandhwan speaker Punjab Vidhan Sabha ਨੇ ਨਵੇਂ ਸਾਲ ਨੂੰ ਜੀ ਆਇਆਂ ਕਹਿਣ ਲਈ ਸ਼ਹਿਰ ਵਾਸੀਆਂ ਨੂੰ 7 ਕਰੋੜ ਰੁਪਏ ਦੇ ਵਿਕਾਸ ਪ੍ਰੋਜੈਕਟਾਂ ਦੇ ਨੀਂਹ ਪੱਥਰ ਰੱਖ ਕੇ ਇੱਕ ਤੋਹਫਾ ਦੇਣ ਦੀ ਕੋਸ਼ਿਸ਼ ਕੀਤੀ। ਵਿਕਾਸ ਕਾਰਜ ਸ਼ੁਰੂ ਹੋਣ ਵਿੱਚ ਦੇਰੀ ਹੋ ਗਈ ਤਾਂ ਵਿਰੋਧੀਆਂ ਵੱਲੋਂ ਸਵਾਲ ਚੁੱਕਣੇ ਸੁਭਾਵਿਕ ਸਨ, ਪਰ ਅੱਜ ਸਪੀਕਰ ਸੰਧਵਾਂ ਨੇ ਪੀਆਰਓ ਮਨਪ੍ਰੀਤ ਸਿੰਘ ਮਣੀ ਧਾਲੀਵਾਲ ਨੇ ਨਗਰ ਕੌਂਸਲ ਦੇ ਅਧਿਕਾਰੀਆਂ, ਕਰਮਚਾਰੀਆਂ ਸਮੇਤ ਸੰਬੰਧਿਤ ਠੇਕੇਦਾਰਾਂ ਤੇ ਅਨੇਕਾਂ ਪਤਵੰਤਿਆਂ ਦੀ ਹਾਜ਼ਰੀ ਵਿੱਚ ਪੱਤਰਕਾਰਾਂ ਨੂੰ ਵਿਕਾਸ ਕਾਰਜਾਂ ਲਈ ਪੱਥਰ, ਬਜਰੀ ਤੇ ਹੋਰ ਸਮਾਨ ਦਿਖਾਉਂਦਿਆਂ ਕਿਹਾ ਕਿ ਆਮ ਲੋਕਾਂ ਨੂੰ ਆਪਣੇ ਘਰਾਂ ਦੇ ਬਾਹਰ ਵੱਖ-ਵੱਖ ਕਿਸਮਾਂ ਦੇ ਜ਼ਮੀਨ ਦੋਜ਼ ਕਨੈਕਸ਼ਨ ਲੈਣ ਲਈ ਕੁਝ ਸਮਾਂ ਦਿੱਤਾ ਗਿਆ ਸੀ। ਇਸ ਸੰਬੰਧੀ ਬਕਾਇਦਾ ਮੁਨਿਆਦੀ ਵੀ ਕਰਵਾਈ ਗਈ ਸੀ ਕਿ ਬਾਅਦ 'ਚ ਕਿਸੇ ਨੂੰ ਸੜਕ ਪੁੱਟਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ, ਪਰ ਹੁਣ ਸਾਰੇ ਪਾਸੇ ਵਿਕਾਸ ਕਾਰਜ ਸ਼ੁਰੂ ਹੋ ਗਏ ਹਨ ਅਤੇ ਮਾਣਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਪਹਿਲਾਂ ਹੀ ਸਾਰੇ ਕਾਰਜ ਮਿਆਰੀ ਅਤੇ ਤਸੱਲੀਬਖਸ਼ ਢੰਗ ਨਾਲ ਨੇਪਰੇ ਚਾੜ੍ਹਨ ਦੀ ਸਖਤ ਹਦਾਇਤ ਕੀਤੀ ਗਈ। ਮਣੀ ਧਾਲੀਵਾਲ ਨੇ ਆਖਿਆ ਕਿ ਪੰਜਾਬ ਦੇ ਇਤਿਹਾਸ ਵਿੱਚ ਇਹ ਪਹਿਲਾ ਮੌਕਾ ਹੋਵੇਗਾ ਜਦੋਂ ਕਿ ਨਵੀਂ ਬਣੀ ਸਰਕਾਰ ਪਹਿਲੇ ਦਿਨ ਤੋਂ ਹੀ ਲੋਕਾਂ ਦੀਆਂ ਮੁਸ਼ਕਲਾਂ, ਸਮੱਸਿਆਵਾਂ, ਪਰੇਸ਼ਾਨੀਆਂ ਦੂਰ ਕਰਨ ਦੇ ਨਾਲ-ਨਾਲ ਵਿਕਾਸ ਕਾਰਜ ਵੀ ਆਰੰਭ ਕਰ ਰਹੀ ਹੈ। ਨਹੀਂ ਤਾਂ ਰਵਾਇਤੀ ਪਾਰਟੀਆਂ ਦੀਆਂ ਸਰਕਾਰਾਂ ਵੱਲੋਂ ਅਕਸਰ ਅਖੀਰਲੇ ਚੁਣਾਵੀ ਸਮੇਂ ਨੂੰ ਵਿਕਾਸ ਦਾ ਸਾਲ ਕਹਿ ਕੇ ਸਿਰਫ ਵੋਟ ਬਟੋਰਨ ਤੱਕ ਹੀ ਨੀਤੀਆਂ ਬਣਾਈਆਂ ਜਾਂਦੀਆਂ ਸਨ। ਉਹਨਾਂ ਦੱਸਿਆ ਕਿ ਸਪੀਕਰ ਸੰਧਵਾਂ ਨੇ 7 ਕਰੋੜ ਰੁਪਏ ਦੇ ਵਿਕਾਸ ਕਾਰਜਾਂ ਵਿੱਚੋਂ 2 ਕਰੋੜ ਰੁਪਏ ਬਚਾ ਕੇ ਹੋਰ ਵਿਕਾਸ ਕਾਰਜ ਕਰਾਉਣ ਦਾ ਦਾਅਵਾ ਕੀਤਾ ਸੀ, ਕਿਉਂਕਿ ਉਹਨਾਂ ਸੰਬੰਧਿਤ ਅਧਿਕਾਰੀਆਂ ਤੇ ਠੇਕੇਦਾਰਾਂ ਨੂੰ ਪੱਤਰਕਾਰਾਂ ਦੀ ਹਾਜ਼ਰੀ ਵਿੱਚ ਆਖਿਆ ਸੀ ਕਿ ਜੇਕਰ ਕੋਈ ਰਿਸ਼ਵਤ ਮੰਗੇ ਜਾਂ ਵਿਕਾਸ ਕਾਰਜਾਂ ਵਿੱਚ ਅਣਗਹਿਲੀ ਕਰਨ ਲਈ ਆਖੇ ਤਾਂ ਉਸ ਬਾਰੇ ਤੁਰੰਤ ਮੈਨੂੰ ਸੂਚਿਤ ਕੀਤਾ ਜਾਵੇ, ਨਹੀਂ ਤਾਂ ਮਾੜੇ ਵਿਕਾਸ ਕਾਰਜਾਂ ਦਾ ਬਕਾਇਦਾ ਵਿਜੀਲੈਂਸ ਤੋਂ ਜਾਂਚ ਕਰਾਈ ਜਾਵੇਗੀ ਅਤੇ ਲੋਕਾਂ ਦਾ ਪੈਸਾ ਅਜਾਈਂ ਖਰਚਣ ਜਾਂ ਹੜੱਪਣ ਦੀ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਜਾਵੇਗੀ। MALWA KHABARNAMA kotkapura ਤੋਂ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀਰੱਤਾ ਦੀ ਵਿਸ਼ੇਸ਼ ਰਿਪੋਰਟ।
ਜੀ, ਇਹ ਜਲਾਲਿਆਣਾ ਰੋਡ ਦੇ ਕੰਮ ਤੇ ਅੱਜ ਪੀਆਰਓ ਸਾਹਿਬ ਵੱਲੋਂ ਵਿਜ਼ਿਟ ਕੀਤੀ ਗਈ ਜੀ। ਉਹ ਜਿਹੜਾ ਪੀਸੀ ਰੋਡ ਦਾ ਕੰਮ ਹੈ ਜੀ, 2 ਕਰੋੜ 9 ਹਜ਼ਾਰ ਦਾ ਲਗਭਗ ਇਹ ਟੈਂਡਰ ਹੋ ਚੁੱਕਿਆ, ਜਿਹਦਾ ਵਰਕ ਆਰਡਰ ਵੀ ਜਾਰੀ ਹੋ ਚੁੱਕਿਆ ਜੀ। ਇਹ ਵਰਦਾਨ ਕੰਸਟਰਕਸ਼ਨ ਕੰਪਨੀ ਬਠਿੰਡੇ ਵੱਲੋਂ ਕੰਮ ਕੀਤਾ ਜਾਵੇਗਾ ਜੀ, ਜਿਹਦਾ ਮਟੀਰੀਅਲ ਡੰਪ ਹੋਣਾ ਸ਼ੁਰੂ ਹੋ ਗਿਆ ਜੀ, ਜਿਸ ਦਾ ਕੰਮ ਕੱਲ ਤੱਕ ਸ਼ੁਰੂ ਹੋ ਜਾਵੇਗਾ ਸਾਰਾ।
ਨਹੀਂ, ਇੰਨੇ ਦੇਰ ਤੋਂ ਪਹਿਲੀ ਤਰੀਕ ਦਾ ਰੱਖਿਆ ਨੀਂਹ ਪੱਥਰ, 24 ਤਰੀਕ ਹੋ ਗਈ।
ਜੀ ਸਰ, ਇਹਦੇ ਵਿੱਚ ਚਲੋ ਕੁਛ ਕਾਗਜ਼ੀ ਕਾਰਵਾਈ ਦੀ ਵੀ ਦੇਰੀ ਸੀ ਜੀ। ਬਾਕੀ ਠੇਕੇਦਾਰ ਵੱਲੋਂ ਕਿਹਾ ਵੀ ਠੰਡ ਕਾਰਨ ਵੀ ਲੇਬਰ ਨਹੀਂ ਅਵੇਲੇਬਲ ਹਜੇ, ਤਾਂ ਹੁਣ ਦਿਨ ਜਿਵੇਂ ਖੁੱਲ ਰਹੇ ਜੀ, ਇਸ ਤੋਂ ਬਾਅਦ ਇਹ ਕੰਮ ਲਗਾਤਾਰ ਕੰਟੀਨਿਊ ਚੱਲੂਗਾ।
ਕਿੰਨੇ ਦਿਨਾਂ ਚ ਹੋ ਜਾਊਗਾ?
ਇਹ ਇੱਕ ਪ੍ਰੋਜੈਕਟ ਹੈਗਾ, 6 ਮਹੀਨੇ ਦੀ ਵੈਲਿਡਿਟੀ ਹੈ ਜੀ।
ਅੱਛਾ।
ਹਾਂਜੀ, 6 ਮਹੀਨਿਆਂ ਵਿੱਚ ਕੰਮ ਕੰਪਲੀਟ ਹੋ ਜਾਵੇਗਾ।
ਤੇ ਸਟਰੀਟ ਲਾਈਟਾਂ ਵਾਲਾ?
ਸਟਰੀਟ ਲਾਈਟ ਵਾਲਾ ਸਰ 3 ਮਹੀਨਿਆਂ ਦਾ, ਉਹ ਕੰਮ ਜਲਦੀ ਸ਼ੁਰੂ ਹੋ ਰਿਹਾ ਜੀ ਉਹਦਾ।
ਅਜੇ ਹੋਇਆ ਨਹੀਂ ਸ਼ੁਰੂ?
ਨਹੀਂ, ਹੋ ਗਿਆ ਜੀ ਉਹ ਵੀ ਸ਼ੁਰੂ। ਉਹ ਜਿਹੜੀ ਪੁਰਾਣੀ ਉਹਨਾਂ ਨੇ ਸਰਵੇ ਕਰਤਾ, ਆਪਦੀ ਉਹਨਾਂ ਨੇ ਲੇਬਰ ਭੇਜ ਦਿੱਤੀ ਹੈ ਜੀ।
ਜੀ।
ਜੀ ਸਰ।
ਇਹ ਦੇਖੋ ਜੀ, ਜਦੋਂ ਤੋਂ ਸਰਕਾਰ ਆਪ ਸਰਕਾਰ ਹੋਂਦ ਚ ਆਈ ਹੈ, ਉਦੋਂ ਤੋਂ ਹੀ ਜਿਹੜੇ ਵਿਕਾਸ ਕਾਰਜ ਹੈ ਨਿਰੰਤਰ ਹੀ ਜਾਰੀ ਹੈ। ਆਮ ਸਰਕਾਰਾਂ ਵਾਂਗੂ ਨਹੀਂ ਗਾ ਕਿ ਜਿਹੜੇ ਪਹਿਲੇ 4 ਸਾਲ ਲੋਕਾਂ ਨੂੰ ਲੁੱਟੋ ਕੁੱਟੋ ਤੇ ਜਿਹੜੇ ਮਗਰਲੇ 6 ਮਹੀਨੇ ਹੁੰਦੇ ਆ ਉਹਨਾਂ 'ਚ ਕੋਈ ਜਿਹੜਾ ਕੰਮ ਕੀਤੇ ਜਾਂਦੇ ਆ। ਇਹ ਜਦੋਂ ਤੋਂ ਸਰਕਾਰ ਬਣੀ ਆ ਉਦੋਂ ਤੋਂ ਹੀ ਕੰਮ ਸਾਡੇ ਚਾਲੂ ਨੇ। ਬਾਕੀ ਨਵਾਂ ਸਾਲ ਵਾਲੇ ਦਿਨ ਮਾਨਯੋਗ ਸਪੀਕਰ ਸਾਹਿਬ ਵੱਲੋਂ ਸ਼ਹਿਰ ਦੇ ਵਿੱਚ ਲਗਭਗ 7 ਕਰੋੜ ਰੁਪਏ ਦੀ ਲਾਗਤ ਨਾਲ ਹੋਣ ਵਾਲੇ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਗਏ ਸੀਗੇ, ਜਿਹਦੇ ਬਾਰੇ ਸਾਡੇ ਸੁਣਨ ਵਿੱਚ ਆਇਆ ਸੀਗਾ ਕਿ ਕਾਫੀ ਉਹ ਪਹਿਲਾਂ ਪ੍ਰਾਪੋਗੰਡਾ ਕੀਤਾ ਗਿਆ ਕਿ ਇਹ ਜੀ ਇਕੱਲੇ ਫੋਕੇ ਨੀਂਹ ਪੱਥਰ ਨੇ, ਫਿਰ ਕਿਹਾ ਗਿਆ ਜੀ ਉਹ ਗ੍ਰਾਂਟ ਨਹੀਂ ਜਾਰੀ ਕੀਤੀ, ਇਹ ਨਹੀਂ। ਸੋ ਅੱਜ ਉਹਦੇ ਵਾਸਤੇ ਅਸੀਂ ਜਿਹੜਾ ਉਹਦਾ ਸਪਸ਼ਟੀਕਰਨ ਦੇਣ ਵਾਸਤੇ, ਲੋਕਾਂ ਦੇ ਜਿਹੜਾ ਸੱਚ ਸਾਹਮਣੇ ਲਿਆਉਣ ਵਾਸਤੇ ਇੱਥੇ ਮੌਕੇ ਤੇ ਪਹੁੰਚੇ ਹਾਂ। ਤਿੰਨ ਪ੍ਰੋਜੈਕਟ ਸੀਗੇ ਜਿਹੜੇ 7 ਕਰੋੜ ਦੇ ਸੀ, ਉਹਦੇ ਵਿੱਚੋਂ ਲਗਭਗ 2 ਕਰੋੜ ਰੁਪਏ ਦੀ ਲਾਗਤ ਨਾਲ ਜਿਹੜਾ ਹੈਗਾ ਜਲਾਲਿਆਣਾ ਰੋਡ ਸੜਕ ਦਾ ਕੰਮ ਸੀਗਾ ਸ਼ੁਰੂ ਹੋਣਾ ਸੀਗਾ, ਉਹ ਅੱਜ ਅਸੀਂ ਇਸ ਜਗ੍ਹਾ ਤੇ ਪਹੁੰਚੇ ਹਾਂ। ਤੁਸੀਂ ਵੇਖ ਸਕਦੇ ਹੋ ਜਿਹੜਾ ਸਮਾਨ ਹੈ ਇੱਥੇ ਪਹੁੰਚ ਚੁੱਕਿਆ ਹੈਗਾ ਤੇ ਕੰਮ ਲਗਭਗ ਸ਼ੁਰੂ ਹੀ ਹੈ। ਇੱਕ ਤਰ੍ਹਾਂ ਨਾਲ ਕੱਲ੍ਹ ਤੋਂ ਇੱਥੇ JCB ਵੀ ਲੱਗ ਜਾਏਗੀ। ਤੇ ਜਿਹੜਾ ਹੈਗਾ ਵਾਰਡ ਨੰਬਰ 21 ਦੇ ਵਿੱਚ ਇੰਟਰਲੋਕ ਦਾ ਕੰਮ ਸੀਗਾ, ਇਕੱਲੇ 21 ਨੰਬਰ ਨਹੀਂ, ਹੋਰ ਵੀ ਕਈ ਵੀ ਵਾਰਡਾਂ 'ਚ, ਉਹ 21 ਨੰਬਰ ਵਾਰਡ 'ਚ ਕੰਮ ਚੱਲ ਰਿਹਾ ਇੰਟਰਲੋਕ ਦਾ। ਤੇ ਇਸ ਤੋਂ ਇਲਾਵਾ 3 ਕਰੋੜ ਰੁਪਏ ਦੀ ਲਾਗਤ ਨਾਲ ਲਗਭਗ ਜਿਹੜਾ ਸੀਗਾ ਸਟਰੀਟ ਲਾਈਟਾਂ ਦਾ ਕੰਮ ਸੀਗਾ ਸ਼ਹਿਰ 'ਚ ਹੋਣ ਵਾਲਾ, ਉਹ ਵੀ ਕੰਮ ਚੱਲ ਰਿਹਾ ਹੈ। ਤੇ ਸੋ ਜਿਹੜਾ ਵਿਰੋਧੀ ਧਿਰ ਹੈ ਇਹਨਾਂ ਦਾ
ਵਿਰੋਧੀਆਂ ਦਾ ਦੋਸ਼ ਇਹੀ ਹੈ ਕਿ ਨਹੀਂ ਚੱਲ ਰਿਹਾ, ਕਿਤੇ ਵੀ ਨਹੀਂ ਚੱਲ ਰਿਹਾ।
ਇਹ ਤਾਂ ਜੀ ਹੁਣ ਜਿਹੜੀ ਚੀਜ਼ ਸਾਹਮਣੇ ਆ ਉਹਦੇ ਵਾਸਤੇ ਹੁਣ ਆਪਾਂ ਇਸ ਤੋਂ ਬਾਅਦ ਆਪਾਂ ਕੀ ਸਪਸ਼ਟੀਕਰਨ ਦੇ ਸਕਾਂਗੇ। ਤੁਸੀਂ ਜਿਹੜਾ ਅੱਜ ਆਪਾਂ ਆਹ ਚੀਜ਼ ਆਪਾਂ ਵੇਖ ਰਹੇ ਹਾਂ ਤੁਹਾਡੇ ਸਾਹਮਣੇ, ਜਿਹੜਾ ਜਲਾਲਿਆਣਾ ਰੋਡ ਸੜਕ ਵਾਲਾ 21 ਨੰਬਰ ਵਾਰਡ 'ਚ ਜਾ ਕੇ ਚੱਲ ਸਕਦੇ ਹੋ, ਇੰਟਰਲੋਕ ਵਾਲਾ ਜਿਹੜਾ ਹੈਗਾ ਕੀ ਨਾਮ ਹੈ ਪੋਲ ਵਾਲਾ ਹੈਗਾ, ਸਟਰੀਟ ਲਾਈਟਾਂ ਵਾਲਾ ਹੈਗਾ ਗਾ, ਉਹ ਵਾਰਡ ਨੰਬਰ 1 ਤੋਂ ਸ਼ੁਰੂ ਹੋ ਕੇ ਵਾਰਡ ਨੰਬਰ 29 ਤੱਕ ਵਾਰਡ ਟੂ ਵਾਰਡ ਉਹ ਕੰਮ ਸ਼ੁਰੂ ਕਰ ਲੱਗੇ ਹੋਏ ਆ, ਕਰਨ ਵਾਸਤੇ ਲੱਗੇ ਹੋਏ ਆ। ਇਹ ਤਾਂ ਇਕੱਲਾ ਉਹਨਾਂ ਦੀਆਂ ਗੱਲਾਂ ਨੇ, ਜਿਹੜੀਆਂ ਚੀਜ਼ਾਂ ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ ਹੈ ਜੀ।
ਤੇ ਨਾਲੇ ਕਹਿੰਦੇ ਨਾ ਜੇ ਨਗਰ ਕੌਂਸਲ ਕੋਲ ਪੈਸੇ ਆਏ ਨਹੀਂ।
ਇਹ ਜੀ ਪੈਸਿਆਂ ਤੋਂ ਬਿਨਾਂ ਇਹ ਕਾਹਦੇ ਨਾਲ ਆ ਰਹੇ? ਕੋਈ ਫ੍ਰੀ ਲਾ ਰਿਹਾ ਜੀ ਕੋਈ? ਇਹਦੇ ਵਾਸਤੇ ਜੋ ਵੀ ਪ੍ਰੋਸੈਸ ਹੁੰਦਾ, ਜਿਵੇਂ 20% ਕੋਈ ਲਾਗਤ ਜਿਹੜੀ ਉਹਦੀ ਹੁੰਦੀ ਹੈ ਪਹਿਲਾਂ ਉਹ ਆ ਗਈ, ਬਾਕੀ ਜਿਵੇਂ ਸਟੈਪ ਦਰ ਸਟੈਪ ਉਹ ਆਈ ਜਾਏਗੀ।
ਲੋਕਾਂ ਨੂੰ ਕੀ ਕਹਿਣਾ ਚਾਹੁੰਦਾ?
ਲੋਕਾਂ ਨੂੰ ਤਾਂ ਇਹੀ ਹੈ ਜੀ, ਇਹ ਤਾਂ ਚਲੋ ਵੈਸੇ ਤਾਂ ਅਸੀਂ ਜਵਾਬ ਦੇਣਾ ਨਹੀਂ ਚਾਹੁੰਦੇ ਸੀਗੇ, ਪਰ ਜਦੋਂ ਸਾਨੂੰ ਕਾਫੀ ਸਾਰੇ ਲੋਕਾਂ ਦੇ ਫੋਨ ਆਏ ਵੀ ਉਹ ਇਸ ਤਰ੍ਹਾਂ ਦਾ ਪ੍ਰਚਾਰ ਕਰ ਰਹੇ ਆ ਕਿ ਉਹਨਾਂ ਦੇ ਜੀ ਇਕੱਲੇ ਨੀਂਹ ਪੱਥਰ ਹੀ ਨੇ, ਤਾਂ ਕਰਕੇ ਸਾਨੂੰ ਜਵਾਬ ਦੇਣਾ ਪਿਆ, ਨਹੀਂ ਤਾਂ ਸਾਡੇ ਕੰਮ ਬੋਲਣਗੇ, ਸਾਨੂੰ ਦੱਸਣ ਦੀ ਲੋੜ ਨਹੀਂ ਪੈਣੀ ਕੁਛ।
ਕਾਰਜ ਵੇਖੋ, ਅਸੀਂ ਅੱਜ ਖੜੇ ਹਾਂ ਨਾ ਜੀ, ਵੇਖੋ ਕਿੰਨੇ ਬੰਦੇ ਖੜੇ ਆ। ਆਹ ਸਾਰਾ ਸ਼ਹਿਰ ਦੇਖ ਰਿਹਾ, ਸਾਰਾ ਇਲਾਕਾ ਦੇਖ ਰਿਹਾ। ਇਹ ਜਿਹੜਾ ਮਤਲਬ ਸੜਕ ਜਿਹੜੀ ਜਲਾਲਾ ਰੋਡ ਤੇ ਬਣਾਉਣੀ ਹੈ, ਅਸੀਂ ਉਹਨਾਂ ਵਾਸਤੇ ਡੰਮ ਲਿੱਤਾ ਹੈਗਾ। ਡੰਮ ਦਾ ਮਟੀਰੀਅਲ ਸਾਰਾ ਇੱਥੇ ਇਕੱਠਾ ਕਰਕੇ ਸਾਰੀ ਮਤਲਬ ਸੜਕ ਬਣਨੀ ਹੈਗੀ ਹੈ। ਕੋਈ ਲੋਕ ਕਹਿੰਦੇ ਵੀ ਆ ਨਹੀਂ ਹੋਣਾ, ਅਸੀਂ ਕਹਿੰਦੇ ਵੀ ਤੁਸੀਂ ਸਪਸ਼ਟੀਕਰਨ ਲਓ, ਸਾਡਾ ਸਾਹਮਣੇ ਮਤਲਬ ਹੋ ਰਿਹਾ। ਅਸੀਂ ਲੋਕਾਂ ਨੂੰ ਸਿਰਫ ਦਿਖਾਣਾ ਹੀ ਹੈ ਮਤਲਬ ਵਾਕਈ ਕੰਮ ਮਤਲਬ ਹੋ ਰਿਹਾ। ਕੰਮ ਕਰਨਾ ਸਾਡਾ ਫਰਜ਼ ਬਣਦਾ।
ਤੁਹਾਡੇ ਵਿਰੋਧੀ ਤਾਂ ਇਹ ਕਹਿੰਦੇ ਨੇ ਬਈ 1 ਤਰੀਕ ਦਾ ਰੱਖਿਆ ਨੀਂਹ ਪੱਥਰ ਆ, 24 ਤਰੀਕ ਹੋ ਗਈ ਹੈ।
ਸਰ ਵੇਖੋ, ਪ੍ਰੋਸੈਸਿੰਗ ਹੁੰਦੀ ਹੈ, ਪ੍ਰੋਸੈਸਿੰਗ ਦੇ ਮੁਤਾਬਕ ਚੱਲਦੇ, ਸਰਕਾਰੀ ਕੰਮ ਪ੍ਰੋਸੈਸ ਦੇ ਵਿੱਚ ਹੁੰਦੇ ਆ। ਅਸੀਂ ਯਕਦਮ ਮਤਲਬ ਨਹੀਂ ਕੰਮ ਕਰ ਸਕਦੇ, ਪ੍ਰੋਸੈਸ ਟੂ ਪ੍ਰੋਸੈਸ ਜਿੱਦਾਂ ਪ੍ਰੋਸੈਸ ਹੁੰਦਾ ਅਸੀਂ ਪ੍ਰੋਸੈਸ ਦੇ ਨਾਲ ਮਤਲਬ ਚੱਲਦੇ ਹੈਗੇ ਆ। ਇਸੇ ਕਰਕੇ ਅਸੀਂ ਮਤਲਬ ਤੁਹਾਨੂੰ ਚਾਨਣਾ ਪਾ ਰਹੇ ਹਾਂ ਵੀ ਦੇਖੋ ਜੀ ਤੁਹਾਡਾ ਕੰਮ ਕਰ, ਤੁਹਾਡਾ ਕੰਮ ਨਹੀਂ, ਸਾਡਾ ਸਾਰਿਆਂ ਦਾ ਕੰਮ ਸਾਂਝਾ ਹੈ, ਅਸੀਂ ਲੋਕਾਂ ਵਾਸਤੇ ਹੀ ਕਰਨਾ ਹੈ।
ਅਸੀਂ ਲੋਕਾਂ ਦੇ ਮਤਲਬ ਜਿਵੇਂ ਕਹਿੰਦੇ ਕੰਮ ਦੇ ਵਿੱਚ ਮਤਲਬ ਹਰ ਵੇਲੇ ਮਤਲਬ ਹਾਜ਼ਰ ਹੈਗੇ ਆ। ਜੋ ਮਤਲਬ ਸਪੀਕਰ ਸਾਹਿਬ ਨੇ ਕਿਹਾ ਵੀ ਜੇ 7 ਕਰੋੜ ਰੁਪਈਆ ਲੱਗਣਾ ਹੈ, ਅਸੀਂ 7 ਕਰੋੜ ਰੁਪਏ ਦੇ ਕੰਮ ਮਤਲਬ ਕਰਨੇ ਕਰਨੇ। ਸਾਰੇ ਪਾਸੇ ਸਾਰੇ ਸ਼ਹਿਰ ਦੇ ਵਿੱਚ ਕੰਮ ਚੱਲ ਰਿਹਾ, 21 ਨੰਬਰ ਵਾਰਡ ਚੱਲ ਰਿਹਾ, ਇਸ ਰੋਡ ਤੇ ਚੱਲ ਰਹੇ ਹੈਗੇ ਆ, ਸਟਰੀਟ ਲਾਈਟਾਂ ਤੇ ਚੱਲ ਰਹੇ, 29 ਵਾਰਡਾਂ ਦੇ ਵਿੱਚ ਮਤਲਬ ਜਿਵੇਂ ਇਹ ਤੋਂ ਲੈ ਕੇ ਜੜ ਤੱਕ ਹਰ ਤੀਕਰ ਕੰਮ ਚੱਲ ਰਿਹਾ ਹੈਗਾ ਜੀ। ਜਾ ਕੇ ਜਦੋਂ ਮਰਜ਼ੀ ਜਾ ਕੇ ਵੇਖ ਸਕਦੇ ਆ। ਸਾਨੂੰ ਜੇ ਸਾਨੂੰ ਲੋੜ ਆ ਸਾਨੂੰ ਨਾਲ ਲੈ ਕੇ ਜਾਣ ਦੀ, ਅਸੀਂ ਦਿਖਾ ਵੀ ਸਕਦੇ ਹੈਗੇ ਬੰਦਿਆਂ ਨੂੰ।
1 ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਮਾਨਯੋਗ ਸਪੀਕਰ kultarsinghsandhwan ਨੇ ਤਿੰਨ ਪ੍ਰੋਜੈਕਟਾਂ ਦਾ ਵੱਖੋ ਵੱਖਰੇ ਤੌਰ ਤੇ ਨੀਂਹ ਪੱਥਰ ਰੱਖਿਆ ਸੀ। ਉਹਨਾਂ ਨੇ ਕਿਹਾ 7 ਕਰੋੜ ਰੁਪਏ ਦੇ ਪ੍ਰੋਜੈਕਟਾਂ ਦੇ ਨੀਂਹ ਪੱਥਰ ਰੱਖੇ ਨੇ, ਨਵਾਂ ਸਾਲ 7 ਕਰੋੜ ਦੇ ਪ੍ਰੋਜੈਕਟਾਂ ਦੇ ਨਾਲ। ਉਹ ਕਹਿੰਦੇ 7 ਕਰੋੜ ਵਾਲੇ ਕੰਮ ਦੇ ਵਿੱਚੋਂ 2 ਕਰੋੜ ਰੁਪਈਆ ਬਚਾਉਣਾ, 5 ਜਾਂ 5.25 ਕਰੋੜ ਦੇ ਵਿੱਚ ਇਹ ਕੰਮ ਮੁਕੰਮਲ ਕਰਾਉਣੇ ਨੇ। ਵਿਰੋਧੀ ਪਾਰਟੀਆਂ ਨੂੰ ਮੌਕਾ ਮਿਲਿਆ, ਉਹ ਕਹਿੰਦੇ ਅਜੇ ਪੈਸੇ ਆਏ ਨਹੀਂ ਨਗਰ ਕੌਂਸਲ ਦੇ ਵਿੱਚ ਤੇ ਪਹਿਲਾਂ ਹੀ ਦੇਖੋ ਕਿੰਨਾ ਕੁਛ ਕਰਤਾ। ਪਰ ਅੱਜ ਉਹਨਾਂ ਦੇ ਪੀਆਰਓ ਮਨਪ੍ਰੀਤ ਸਿੰਘ ਮਣੀ ਧਾਲੀਵਾਲ ਨੇ ਦਿਖਾ ਦਿੱਤਾ, ਕਹਿੰਦੇ ਆ ਦੇਖੋ ਸਾਰਾ ਸਮਾਨ ਆਇਆ ਪਿਆ। ਪਹਿਲਾਂ ਜਿਹੜੀ ਰੋਡ ਚੱਲਣੀ ਹੈ ਉਹ ਸੜਕ ਤੇ ਜਿਹੜੇ ਵਸਨੀਕ ਨੇ ਉਹਨਾਂ ਨੂੰ ਆਖਿਆ ਜਾ ਰਿਹਾ ਜਿਹਨੇ ਪੱਟ ਪਟਾਈ ਕਰਨੀ ਹੈ ਪਹਿਲਾਂ ਹੀ ਕਰ ਲਓ, ਬਾਅਦ ਚ ਨਹੀਂ ਕੀਤੀ ਜਾਊਗੀ। ਉਹ ਕਹਿੰਦੇ ਇੱਕ ਇੱਕ ਕੰਮ ਮਿਆਰੀ ਢੰਗ ਨਾਲ ਹੋਊਗਾ, ਸਮੇਂ ਮੁਤਾਬਕ ਹੋਊਗਾ ਤੇ ਕਿਸੇ ਵੀ ਕੰਮ ਦੇ ਵਿੱਚ ਕਿਸੇ ਪ੍ਰਕਾਰ ਦੀ ਕੁਤਾਹੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।